ਅੰਮ੍ਰਿਤਸਰ ਮਜੀਠਾ ਰੋਡ ਰਾਮ ਨਗਰ ਕਲੋਨੀ ਡੇਅਰੀ ਵਿਖੇ ਤੀਹ ਹਜ਼ਾਰ ਰੁਪਏ ਨਕਦੀ ਰਕਮ, ਚਾਂਦੀ ਦੀਆਂ ਚਾਰ ਚੈਨਾਂ ਅਤੇ ਘਰ ਦਾ ਹੋਰ ਵੀ ਕੀਮਤੀ ਸਮਾਨ ਲੈ ਕੇ ਚੋਰਾਂ ਨੇ ਵਾਰਦਾਤ ਨੂੰ ਦਿੱਤਾ ਅੰਜਾਮ। ਮੌਕੇ ਤੇ ਪਹੁੰਚ ਕੇ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਕੀਤੀ ਜਾ ਰਹੀ ਹੈ ਜਾਂਚ ਸ਼ੁਰੂ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਸ਼ਰਨਜੀਤ ਕੌਰ ਮੇਰੇ ਨਾਲ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਹਾਂਜੀ, ਅਸੀਂ ਇੱਥੇ ਬਾਈਪਾਸ ਰਾਮਨਗਰ 'ਚ ਰਹਿੰਦੇ।
ਹਾਂਜੀ, ਕੀ ਗੱਲ ਹੋਈ ਹੈ ਜੀ?
ਗੱਲ ਇਹ ਹੋਈ ਭਾਜੀ, ਰਾਤ ਨੂੰ ਅਸੀਂ ਦੋ ਢਾਈ ਵਜੇ ਮੈਂ ਉੱਠੀ ਹਾਂ, ਢਾਈ ਵਜੇ ਦਾ ਟਾਈਮ ਆ, ਬੇਟੇ ਨੂੰ ਮਿਲਕ ਦਿੰਦੀ ਪਈ ਆ ਤੇ ਮੈਂ ਅਚਾਨਕ ਦੇਖਿਆ ਵੀ ਸਾਡਾ ਦਰਵਾਜ਼ਾ ਖੁੱਲ੍ਹਾ ਪਿਆ ਵਾ। ਦਰਵਾਜ਼ਾ ਖੁੱਲ੍ਹਾ ਆ ਤੇ ਮੈਂ ਝਾਤੀ ਮਾਰੀ ਆ ਵੀ ਦਰਵਾਜ਼ੇ 'ਚੋਂ ਅਸਕਰ ਵੀ ਮੈਂ ਤਾਂ ਲੌਕ ਕਰਕੇ ਸੁੱਤੀ ਹੋਈ ਤੇ ਅੰਦਰ ਕੌਣ ਚਲਾ ਗਿਆ ਆ। ਮੇਰੇ ਹਸਬੈਂਡ ਵੀ ਸੁੱਤੇ ਹੋਏ ਆ ਤੇ ਮੈਂ ਵੇਖਿਆ ਵਾ ਤੇ ਉਨੀ ਦੇਰ ਨੂੰ ਬੰਦਾ ਨੀਵੇਂ ਲੱਕ ਹੋ ਕੇ ਤੇ ਉਹ ਸਾਡੇ ਰੂਮ 'ਚੋਂ ਨਿਕਲਦਾ ਪਿਆ ਬਾਹਰ। ਹਾਂਜੀ।
ਹੂੰ ਤੇ ਤੁਸੀਂ ਮੌਕੇ ਤੇ ਫੜਿਆ ਨਹੀਂ ਉਹਨੂੰ?
ਮੌਕੇ ਤੇ ਫੜਿਆ ਨਹੀਂ, ਮੈਂ ਮਤਲਬ ਚਲਾਈ ਆ ਉਹਨੂੰ ਵੇਖ ਕੇ ਤੇ ਉਨੀ ਦੇਰ ਨੂੰ ਮੇਰੇ ਹਸਬੈਂਡ ਉੱਠੇ ਆ, ਉੱਠ ਕੇ ਇਹਨਾਂ ਨੇ ਤੇ ਫੜਨ ਦੀ ਕੋਸ਼ਿਸ਼ ਕੀਤੀ ਪਰ ਉਨੀ ਦੇਰ ਨੂੰ ਉਹ ਨਿਕਲ ਗਿਆ।
ਕਿੰਨੇ ਬੰਦੇ ਸੀ ਜੀ ਉਹ?
ਸਰ, ਉਹ ਇਕੱਲਾ ਹੀ ਬੰਦਾ ਸੀ, ਉੱਪਰ ਤੇ ਇਕੱਲਾ ਹੀ ਆਇਆ।
ਤੇ ਉਸ ਤਰ੍ਹਾਂ ਜਿਹੜੀ ਕੋਈ ਸੀਸੀਟੀਵੀ ਵਿੱਚ ਕੋਈ ਬਾਹਰ ਕੋਈ ਨਜ਼ਰ ਆਈ ਹੋਵੇ ਉਹਦੇ ਵਿੱਚ?
ਹਾਂ, ਸੀਸੀਟੀਵੀ 'ਚ ਅਸਲ 'ਚ ਉਹ ਇਕੱਲਾ ਹੀ ਆਉਂਦਾ ਪਿਆ ਹੈ, ਹੋ ਸਕਦਾ ਲਾਂਭੇ ਕਿਤੇ ਉਹਨਾਂ ਖਿਲਾਰੇ ਹੋਣ ਤੇ ਉਹ ਨਹੀਂ ਅਸੀਂ ਵੇਖਿਆ ਹੈਗਾ।
ਆਈਡੀ ਥੱਲੇ ਰੱਖੋ।
ਹਾਂਜੀ।
ਕੋਈ ਪਤਾ ਲੱਗਾ ਕਿੱਥੋਂ ਦਾ ਬੰਦਾ ਸੀ ਕੁਛ ਕਿਸ?
ਨਹੀਂ ਸਰ, ਕੁਛ ਨਹੀਂ ਪਤਾ ਲੱਗਾ।
ਕਿੰਨੇ ਕੁ ਦਾ ਨੁਕਸਾਨ, ਕੀ ਕੀ ਚੋਰੀ ਕਰਕੇ ਲੈ ਗਿਆ?
ਨੁਕਸਾਨ ਮੇਰੇ ਬੇਟੇ ਦੀਆਂ ਚੈਨੀਆਂ ਸੀ ਚਾਰ ਤੇ ਚਾਂਦੀ ਦੀਆਂ, ਨਾਲ ਹੀ ਕੜੇ ਸੀ ਤੇ ਸਾਡੇ ਪੈਸੇ ਸੀ, ਕਮੇਟੀ ਸੀ ਮੈਂ ਜੋੜ ਕੇ ਰੱਖੀ ਤੀਹ ਕੁ ਹਜ਼ਾਰ ਰੁਪਇਆ ਤੇ ਉਹ ਸਾਡਾ ਸਭ ਕੱਢ ਕੇ ਲੈ ਗਿਆ।
ਹਾਂਜੀ। ਹੂੰ ਟੋਟਲ ਕਿੰਨੇ ਕੁ ਦਾ ਨੁਕਸਾਨ ਹੋਇਆ ਜੀ?
ਟੋਟਲ ਪੰਜਾਹ ਕੁ ਹਜ਼ਾਰ 'ਚ। ਹਾਂਜੀ ਹਾਂਜੀ।
ਅੱਛਾ ਜੀ। ਤੇ ਕੋਈ ਮੂੰਹ ਤੇ ਕਵਰ ਵਗੈਰਾ ਕੀਤਾ ਸੀ ਉਹਨੇ ਕਿ ਨਹੀਂ?
ਕਵਰ ਕੁਛ ਨਹੀਂ, ਬਸ ਉਹਨਾਂ ਨੇ ਨਾ ਸਿਰ 'ਤੇ ਬੱਧਾ ਹੋਇਆ ਪਰਨਾ ਵਾਈਟ ਕਲਰ ਦਾ, ਵਾਈਟ ਕਲਰ ਦੀ ਟੀ-ਸ਼ਰਟ ਪਾਈ ਆ ਤੇ ਗ੍ਰੇ ਕਲਰ ਦਾ ਪਜਾਮਾ ਤੇ ਪੈਰੀ ਚੱਪਲ ਆ, ਇਹ ਮੈਂ ਵੇਖਿਆ ਹੋਇਆ ਉਹਨਾਂ ਨੂੰ।
ਹੂੰ ਹੂੰ ਕੋਈ ਨਸ਼ੇ ਦਾ ਆਦੀ ਲੱਗਦਾ ਸੀ ਕਿ ਕਿ- ਕਿ-
ਹੋ ਸਕਦਾ ਨਸ਼ੇਦਾਰ ਹੀ ਹੋਵੇ, ਕਿਉਂਕਿ ਉਹਨਾਂ ਦੀ ਹਾਈਟ ਮੇਰੇ ਹਸਬੈਂਡ ਵਾਂਗੂ ਲੰਬੇ ਸੀ ਤੇ ਪਤਲੇ ਵੀ ਸੀ ਤੇ ਮਤਲਬ ਠੀਕ ਠਾਕ।
ਹੂੰ ਕਿੰਨੀ ਕੁ ਉਮਰ ਲੱਗਦੀ ਸੀ ਜੀ?
ਉਮਰ ਹੈ ਹੀ ਤੀਹ ਬੱਤੀ ਸਾਲ 'ਚ ਹੀ, ਇੰਨੀ ਕੁ ਏਜ 'ਚ।
ਹੂੰ ਕੀ ਸਮਝਦੇ ਹੋ ਤੁਸੀਂ ਪਾਈ ਪਾਈ ਜੋੜ ਕੇ ਤੇ ਇਸ ਤਰ੍ਹਾਂ ਦਾ ਅਹ, ਮਤਲਬ ਕੰਮ ਸਮਾਨ ਲਿੱਤਾ ਤੇ ਜਦੋਂ
ਹਾਂਜੀ, ਸਮਾਨ ਇਹ ਆ ਵੀ ਮੇਰੇ ਛੇ ਸਾਲ ਬਾਅਦ ਪਰਮਾਤਮਾ ਨੇ ਬੇਟੇ ਦੀ ਦਾਤ ਬਖਸ਼ੀ ਤੇ ਉਸ ਤੋਂ ਬਾਅਦ ਮੈਂ ਆਪਣਾ ਇੱਦਾਂ ਬੇਟਾ ਹੋਇਆ ਪ੍ਰੋਗਰਾਮ ਕੀਤਾ ਆ ਮੈਂ ਤੇ ਤਿੰਨਾਂ ਮਹੀਨਿਆਂ ਬਾਅਦ ਪ੍ਰੋਗਰਾਮ ਕਰਕੇ ਤੇ ਮੇਰੇ ਮਤਲਬ ਮੰਮੀ ਹੋਣਾ ਸਾਰਿਆਂ ਨੇ, ਮੇਰੇ ਰਿਸ਼ਤੇਦਾਰਾਂ ਸਮਾਨ ਮੇਰੇ ਬੱਚੇ ਨੂੰ ਪਾਇਆ, ਪੈਸਾ ਮੇਰੇ ਤੋਂ ਹੋਇਆ ਵਾ, ਉਹ ਮੈਂ ਆਪਣਾ ਸਾਰਾ ਸਮੇਟ ਕੇ ਰੱਖਿਆ ਵਾ ਤੇ ਮੈਨੂੰ ਇੰਨੀ ਹੈ ਹੀ ਨਹੀਂ ਵੀ ਜਾਂ ਚੋਰ ਆਊਗਾ ਜਾਂ ਮੇਰੇ ਘਰ ਦੇ ਵਿੱਚੋਂ ਇਸ ਤਰ੍ਹਾਂ ਸੇ ਚੋਰੀ ਹੋ ਜੂਗੀ।
ਹੂੰ ਤੇ ਸਮਝਦੇ ਕਿ ਜਿਹੜੇ ਜਿੱਥੇ ਉਹਨੇ ਚੋਰੀ ਕੀਤੀ ਉਹਨੂੰ ਕੋਈ ਪਤਾ ਹੋਊਗਾ ਕਿ ਉਸ ਜਗ੍ਹਾ ਤੇ ਸਮਾਨ ਹੈ ਜਾਂ ਕੀ ਹੈ ਕੋਈ?
ਇਹ ਤੇ ਸਰ ਪਤਾ ਨਹੀਂ, ਕਿਉਂਕਿ ਚਾਬੀ ਮੈਂ ਕਬੜ 'ਚ ਹਮੇਸ਼ਾ ਰੱਖਦੀ ਹਾਂ ਆਪਦੀ ਉੱਥੋਂ ਹੀ ਮੈਂ ਚਾਬੀ ਲੈਣੀ ਆ, ਆਪਦੇ ਕਬੜ 'ਚ ਮੈਂ ਸਮਾਨ ਲੈ ਕੇ ਫਿਰ ਮੈਂ ਚਾਬੀ ਉੱਥੇ ਰੱਖਣੀ ਆ।
ਹੂੰ
ਬਾਹਰ ਦੇ ਕਿਸੇ ਬੰਦੇ ਨੂੰ ਸਾਡੇ ਪਤਾ ਨਹੀਂ ਵੀ ਮੈਂ ਚਾਬੀ ਕਿੱਥੇ ਹੁੰਦੀ ਆ।
ਕੀ ਸਮਝਦੇ, ਕੋਈ ਭੇਤੀ ਵੀ ਹੋ ਸਕਦਾ ਕਿ ਜੇ ਜਿਹਨੂੰ ਪਤਾ ਹੋਵੇ ਕਿ?
ਹੋ ਸਕਦਾ ਜਾਂ ਕੋਈ ਭੇਤੀ ਹੋਵੇ, ਗਾਂਹ ਭੇਤੀ ਨੇ ਗਾਂਹ ਉਹਨਾਂ ਨੂੰ ਦੱਸਿਆ ਹੋਵੇ, ਉਹਨਾਂ ਨੂੰ ਭੇਜਿਆ ਹੋਵੇ, ਹੋ ਸਕਦਾ ਇਹ ਵੀ ਹੋ ਸਕਦਾ ਆ।
ਹੂੰ ਹੂੰ ਜੇ ਜੇ ਜਿੱਥੋਂ ਆਇਆ ਉਹ ਗੇਟ, ਮੇਨ ਗੇਟ ਤੋਂ ਆਇਆ, ਕਿੱਥੋਂ ਦੀ ਆਇਆ?
ਤੇ ਬਾਕੀ ਮੇਨ ਗੇਟ ਤੋਂ ਸਾਰਾ ਸਾਡਾ ਡੇਅਰੀ ਦਾ ਗੇਟ ਆ ਤੇ ਇੱਦਾਂ ਮਾਲਕ ਵੀ ਸਾਡੇ ਉੱਪਰ ਰਹਿੰਦੇ ਆ ਤੇ ਮੇਰੇ ਹਸਬੈਂਡ ਇੱਥੇ ਡੇਅਰੀ ਦਾ ਕੰਮ ਕਰਦੇ ਆ।
ਹੂੰ ਹੂੰ ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਭਾਜੀ?
ਅਸੀਂ ਇੱਥੋਂ ਰਾਮਨਗਰ ਦੇ ਜੀ।
ਹਾਂਜੀ, ਕੀ ਗੱਲ ਹੋਈ ਭਾਜੀ, ਜਿਹੜੀ ਕੀ ਘਟਨਾ ਹੋਈ ਹੈ?
ਕੱਲ੍ਹ ਦੋ ਰਾਤ ਢਾਈ ਕੁ ਵਜੇ ਦਾ ਟਾਈਮ ਹੈ ਜੀ।
ਹਾਂਜੀ।
ਇੱਦਾਂ ਅਸੀਂ ਆਪਣੇ ਮਤਲਬ ਕਿ ਬੇਟੇ ਨੂੰ ਲੈ ਕੇ ਉੱਪਰ ਹੀ ਅਸੀਂ ਬਾਹਰ ਬਰਾਂਡੇ 'ਚ ਹੀ ਪਏ ਹਾਂ। ਅੰਦਰ ਸਾਡਾ ਸਾਰਾ ਸਮਾਨ ਬਾਕੀ ਅੰਦਰ ਆ, ਵੀਰ ਮੇਰੇ ਨਾਲ ਤਿੰਨ ਕੰਮ ਕਰਦੇ ਨੇ, ਉਹ ਬਾਹਰ ਸੁੱਤੇ ਹੁੰਦੇ ਨੇ ਇੱਥੇ।
ਹੂੰ
ਹਾਂਜੀ, ਅਤੇ ਉਹ ਦੋ ਢਾਈ ਦਾ ਟਾਈਮ ਹੈ, ਇਸ ਤਰ੍ਹਾਂ ਉਹ ਆਇਆ ਰਾਤ ਪਹਿਲਾਂ ਦੱਬੇ ਦੱਬੇ, ਸਾਡਾ ਓਪਨ ਜਿਹੜਾ ਬਾਹਰ ਦਾ ਗੇਟ ਵੱਡਾ ਉਹ ਖੁੱਲ੍ਹਾ ਸੀਗਾ।
ਹੂੰ ਹੂੰ
ਉਹ ਦੱਬੇ ਦੱਬੇ ਪੈਰੀ ਆਇਆ ਅਤੇ ਦੱਬੇ ਦੱਬੇ ਪੈਰੀ ਇਸ ਤਰ੍ਹਾਂ ਹੀ ਉਹਨੇ ਸਾਡਾ ਬੂਹਾ ਖੋਲ੍ਹਿਆ, ਕੋਈ ਪਤਾ ਨਹੀਂ ਨਾ ਕੋਈ।
ਤੁਸੀਂ ਸੁੱਤੇ ਹੋਏ ਸੀ ਉਦੋਂ?
ਹਾਂਜੀ, ਸੁੱਤੇ ਹਾਂ। ਸਾਡੇ ਬੇਟੇ ਨੂੰ ਥੋੜ੍ਹੀ ਪ੍ਰੋਬਲਮ ਸੀ ਅਤੇ ਅਸੀਂ ਉਹਦੇ ਪਰੇਸ਼ਾਨੀ ਕਰਕੇ ਕਾਫੀ ਦਿਨ ਮਤਲਬ ਕਿ ਇੱਦਾਂ ਪਰੇਸ਼ਾਨ ਹੀ ਰਹੇ ਹਾਂ ਅਤੇ ਉਹਦੇ ਕਰਕੇ ਅਸੀਂ ਮੇਰੀ ਅੱਖ ਲੱਗ ਗਈ।
ਹੂੰ
ਚਲੋ ਥੋੜ੍ਹਾ ਜਿਹਾ ਉਹ ਠੀਕ ਹੋਇਆ ਅਤੇ ਸਾਡੀ ਵੀ ਅੱਖ ਲੱਗ ਗਈ ਵੀ ਚੱਲ ਸਾਡਾ ਬੱਚਾ ਸਹੀ ਸਲਾਮਤ ਆ।
ਹੂੰ
ਅਸੀਂ ਤਾਂ ਆਪਣੇ ਮੂੰਹ ਧਿਆਨ ਪਏ, ਸਾਨੂੰ ਇਹ ਗੱਲ ਦਾ ਪਤਾ ਨਹੀਂ ਵੀ ਸਾਡੇ ਨਾਲ ਆਹ ਕੰਮ ਹੋ ਜਾਣਾ, ਇਹ ਕੰਮ ਹੋ ਜਾਣਾ।
ਹੂੰ ਤੇ ਕਿੰਨ ਕੀ ਸਮਝਦੇ ਇਸ ਤਰ੍ਹਾਂ ਦੀ ਘਟਨਾ ਹੋਣੀ ਕਿੰਨੀ ਕੁ ਮੰਦਭਾਗੀ ਘਟਨਾ ਸਮਝਦੇ ਹੋ?
ਅਤੇ
ਪਾਈ ਪਾਈ ਜੋੜ ਕੇ ਤੇ ਇਸ ਤਰ੍ਹਾਂ ਦਾ ਸਮਾਨ ਬਣਾਇਆ ਹੁੰਦਾ ਤੇ ਚੋਰਾਂ ਵੱਲੋਂ ਮਿੰਟਾਂ 'ਚ ਹੀ ਉਹ ਕਾਂਡ ਕੀਤਾ ਜਾਂਦਾ।
ਇਹ ਇਹ ਤਾਂ ਵੇਖੋ ਜੀ, ਸਾਡੇ ਹੱਥ ਖਰਾਬ ਹੋ ਜਾਂਦੇ ਆ, ਡੇਅਰੀ ਦਾ ਅਸੀਂ ਕੰਮ ਕਰਦੇ ਪਾਣੀ ਨਾਲ, ਉਂਗਲਾਂ ਸਾਡੀਆਂ ਖਰਾਬ ਹੋ ਜਾਂਦੀਆਂ। ਅਸੀਂ ਤਾਂ ਰੁਪਈਆ ਰੁਪਈਆ ਜੋੜ ਕੇ ਗਰੀਬਾਂ ਨੇ ਮਸਾਂ ਆਪਣੇ ਜੋਗਾ ਵੀ ਕਰਨਾ ਹੁੰਦਾ। ਸਾਡਾ ਬੱਚਾ ਨਹੀਂ ਠੀਕ, ਅਸੀਂ ਕਮੇਟੀ ਵੀ ਲਿਆਂਦੀ ਤੀਹ ਹਜ਼ਾਰ ਦੀ ਚੁੱਕ ਕੇ ਇਸੇ ਕਰਕੇ ਵੀ ਅਸੀਂ ਆਪਣੇ ਬੇਟੇ ਨੂੰ ਹੋਸਪਿਟਲ ਲੈ ਕੇ ਜਾਣਾ।
ਹੂੰ ਹੂੰ
ਬਾਕੀ ਜੇ ਸਾਨੂੰ ਇਹ ਪਤਾ ਹੁੰਦਾ ਅਸੀਂ ਨਾ ਹੀ ਲਿਆਉਂਦੇ।
ਹੂੰ ਹੁਣ ਇਸ ਬਾਰੇ ਸਾਰੇ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਤੁਹਾਡੇ?
ਹਾਂਜੀ, ਮੰਗ ਇਹੋ ਜਿਹੀ ਜੀ ਸਾਡੀ ਪੁਲਿਸ ਪ੍ਰਸ਼ਾਸਨ ਇਹੋ ਸਾਡੀ ਮੰਗ ਆ ਵੀ ਚਲੋ ਸਾਡੀ ਸੁਣਵਾਈ ਕੀਤੀ ਜਾਵੇ ਗਰੀਬਾਂ ਦੀ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਘਟਨਾ ਰਾਤ ਬੰਦੇ ਸਾਡੇ ਥੱਲੇ ਵੀ ਸੁੱਤੇ ਸੀ ਤੇ ਅੱਗੇ ਵੀ ਕਈ ਵਾਰ ਬੂਹਾ ਬਾਬਾ ਖੁੱਲ੍ਹਾ ਰਹਿ ਜਾਂਦਾ ਵੈਸੇ ਤੇ ਤੇ ਇਹ ਕੋਠੇ ਤੇ ਸੁੱਤੇ ਸੀ ਦੋਵੇਂ ਜੀ, ਤੇ ਅਸੀਂ ਆਪਦਾ ਕੋਠੇ ਤੇ ਕੁੰਡਾ ਮਾਰ ਕੇ ਸੌਂਦੇ ਹਾਂ।
ਹੂੰ ਹੂੰ
ਤੇ ਇਹ ਤੜਕੇ ਨਾਲ ਰੌਲਾ ਪਾਇਆ ਹੋਇਆ ਤੇ ਇਹਨਾਂ ਦਾ ਕੱਲ੍ਹ ਕਾਕਾ ਢਿੱਲਾ ਸੀ ਤੇ ਅਸੀਂ ਤੇ ਉੱਭੜਵਾਏ ਉੱਠੇ ਵੀ ਕਾਕਾ ਢਿੱਲਾ ਢੁੱਲਾ ਹੋਣਾ ਜਿਹੜਾ ਵੀ ਰੌਲਾ ਪਾਉਣ ਡਏ ਨੇ, ਗੁੱਡੀ ਰੋਣ ਡਈ ਆ। ਤੇ ਅਸੀਂ ਦੋਵੇਂ ਜੀ ਉੱਠੇ ਆ ਤੇ ਉਹਨੇ ਚਿਰ ਬੰਦੇ ਵੀ ਉੱਠ ਉੱਠ ਬੈਠੇ ਸਾਰੇ, ਤੇ ਇਹ ਮੁੜ ਕੇ ਆਂਹਦੇ ਇਸ ਤਰ੍ਹਾਂ ਵੀ ਅਲਮਾਰੀ ਚੋਂ ਸਾਡੀਆਂ ਚੀਜ਼ਾਂ ਚੂਜ਼ਾਂ ਇਹਨਾਂ ਦਾ ਕੋਈ ਇਹੀ ਗਹਿਣਾ ਗੁਣਾ ਉਹ ਲੈ ਗਏ ਆ। ਤੇ ਆਹ ਗੱਲਬਾਤ ਬਣੀ।
ਕਿੰਨੀ ਮੰਦਭਾਗੀ ਘਟਨਾ ਸਮਝਦੇ, ਪਾਈ ਪਾਈ ਜੋੜ ਕੇ ਇਹਨਾਂ ਨੇ ਕੰਮ ਕੀਤਾ ਹੁੰਦਾ, ਜਦੋਂ ਚੋਰਾਂ ਵੱਲੋਂ ਮਿੰਟਾਂ ਦੇ ਵਿੱਚ ਹੀ ਕਾਂਡ ਕੀਤਾ ਜਾਂਦਾ ਜੀ।
ਉਹ ਇਹਨਾਂ ਨੂੰ ਪਤਾ ਹੋਣਾ, ਹੁਣ ਮਿਲਣਾ ਚਾਹੀਦਾ
ਹੂੰ ਮੁ ਪੁਲਿਸ ਆਈ ਸੀ ਮੌਕੇ ਤੇ?
ਹਰ ਵਾਰ। ਹੈਂ,
ਪੁਲਿਸ ਆਈ ਸੀ ਜੀ?
ਪੁਲਿਸ ਅੱਜ ਆਈ।
ਹਾਂਜੀ, ਤੇ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ?
ਉਹੋ ਹੀ ਵੀ ਇਨਸਾਫ ਮਿਲਣਾ ਚਾਹੀਦਾ ਇਹਨੂੰ। ਵਿਚਾਰਾ ਗਰੀਬ ਬੰਦੇ ਨੇ, ਮਿਹਨਤ ਆ, ਗੁੱਡੀ ਨੇ ਮਿਹਨਤ ਬੜੀ ਕੀਤੀ ਹੈ ਤੇ ਦੋਵੇਂ ਜੀ ਮਿਹਨਤ ਕਰਦੇ ਨੇ ਹੈਂ, ਫਿਰ ਨਸ਼ੇ ਪੱਤੇ ਤੋਂ ਰਹੇ ਤੇ ਆ, ਇਹ ਵੀ ਗੱਲ ਇਹ ਆ।
ਤੇ ਹੁਣ ਆਏ ਆ ਮੌਕੇ ਤੇ।
ਕੀ ਕਿਹਾ ਸਰ ਇਹਨਾਂ ਨੇ?
ਹਾਂਜੀ।
ਕੀ ਕੰਪਲੇਂਟ ਕੀਤੀ ਇਹਨਾਂ ਨੇ?
ਇਹਨਾਂ ਕੰਪਲੇਂਟ ਕੀਤੀ ਹੈ ਵੀ ਰਾਤ ਦੋ ਢਾਈ ਵਜੇ ਦੀ ਚੋਰੀ ਹੋ ਗਈ ਹੈ।
ਹੂੰ।
ਤੇ ਮੌਕੇ ਤੇ ਆਏ ਆ, ਮੌਕਾ ਵੇਖ ਕੇ ਤੇ ਡਿਊਟੀ ਅਫਸਰ ਨੂੰ ਬੁਲਾਉਂਦੇ ਆ, ਜੋ ਬਣਦੀ ਕਾਰਵਾਈ ਕਰਾਂਗੇ।
ਕੀ ਕੀ ਦੱਸਿਆ ਸਰ, ਕੀ ਕੀ ਚੋਰੀ ਹੋਇਆ ਕੋਈ?
ਇਹਨਾਂ ਦੀਆਂ ਹੋਈਆਂ ਜੀ ਚਾਰ ਚੇਨੀਆਂ ਹੋਈਆਂ।
ਹੂੰ।
ਤੇ ਤੀਹ ਕੁ ਹਜ਼ਾਰ ਰੁਪਈਆ ਦੇ ਕਮੇਟੀ ਚੁੱਕੀ ਸੀਗੀ ਬੱਚੇ ਦਾ ਇਲਾਜ ਕਰਵਾਉਣ ਲਈ।
ਹੂੰ।
ਉਹ ਲੈ ਗਏ ਨੇ।
ਹੂੰ। ਤੇ ਸਰ, ਕੋਈ ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ?
ਹਾਂਜੀ। ਹਾਂਜੀ।
ਕੋਈ ਸੀ ਹੂੰ।
ਹਾਂਜੀ ਹਾਂਜੀ ਆਈ ਹੈ। ਤੇ ਜੋ ਵੀ ਕਾਰਵਾਈ ਬਣਦੀ ਹੈ ਉਹ ਕਰਾਂਗੇ।
ਠੀਕ ਹੈ ਅਫਸਰ, ਮਾਮਲਾ ਓਕੇ।
ਹਾਂਜੀ ਹਾਂਜੀ ਐਸਐਚਓ ਸਾਹਿਬ ਦੇ ਡਿਊਟੀ ਅਫਸਰ ਦੇ ਨੌਲੇਜ ਚ ਲਿਆ।
ਠੀਕ ਹੈ ਜੀ।
ਸਭ ਬਣਦੀ ਕਾਰਵਾਈ।